Universal Sikh Welfare Society Patiala ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਗੁਰਪੁਰਬ ਦੇ ਸਬੰਧ ਵਿੱਚ ਬਾਲ ਦਰਬਾਰ ਦੇ ਸਿਰਲੇਖ ਹੇਠ ਵਿਸ਼ੇਸ਼ ਧਾਰਮਿਕ ਸਮਾਗਮ ਅਰਬਨ ਐਸਟੇਟ ਪਟਿਆਲਾ ਵਿਖੇ ਗੁਰਦੁਆਰਾ ਸ੍ਰੀ ਗੁਰੂ ਨਾਨਕ ਦਰਬਾਰ ਸਾਹਿਬ ਫੇਜ਼ 1 ਦੇ ਸਹਿਯੋਗ ਨਾਲ ਕਰਵਾਇਆ। ਇਸ ਸਮਾਗਮ ਦੀ ਵਿਲੱਖਣ ਗੱਲ ਇਹ ਸੀ ਕਿ ਸਮੁੱਚੇ ਪ੍ਰੋਗਰਾਮ ਦਾ ਸੰਚਾਲਨ ਬੱਚਿਆਂ ਵੱਲੋਂ ਕੀਤਾ ਗਿਆ। ਸ਼ਬਦ ਕੀਰਤਨ, ਲੈਕਚਰ, ਸ਼ਬਦ ਦੀ ਵਿਆਖਿਆ ਤੇ ਅਰਦਾਸ ਤੱਕ ਬੱਚਿਆਂ ਨੇ ਹੀ ਕੀਤੀ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਅਸਾਮ ਯਾਤਰਾ, ਜਿਸ ਵਿੱਚ ਧੂਬਰੀ ਵਿਖੇ ਇੱਕ ਗੁਰਦੁਆਰਾ ਸਾਹਿਬ ਦੀ ਸਥਾਪਨਾ ਸ਼ਾਮਲ ਹੈ, ਇੱਕ ਮਹੱਤਵਪੂਰਨ ਇਤਿਹਾਸਕ ਘਟਨਾ ਹੈ। ਗੁਰੂ ਜੀ 1669 ਵਿੱਚ ਅਸਾਮ ਪਹੁੰਚੇ, ਜਿੱਥੇ ਉਹਨਾਂ ਨੇ ਰਾਜਾ ਰਾਮ ਸਿੰਘ ਅਤੇ ਆਹੋਮ ਰਾਜਾ ਵਿਚਕਾਰ ਸ਼ਾਂਤੀ ਬਣਾਈ। ਧੂਬਰੀ ਵਿੱਚ ਗੁਰੂ ਜੀ ਨੇ ਗੁਰੂ ਨਾਨਕ ਦੇਵ ਜੀ ਦੀ ਯਾਦ ਵਿੱਚ ਇੱਕ ਗੁਰਦੁਆਰਾ ਵੀ ਸਥਾਪਿਤ ਕੀਤਾ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਅਸਾਮ ਯਾਤਰਾ। ਸ਼੍ਰੀ ਗੁਰੂ ਤੇਗ ਬਹਾਦਰ ਜੀ 1669 ਵਿੱਚ ਅਸਾਮ ਪਹੁੰਚੇ। ਇਸ ਯਾਤਰਾ ਦਾ ਮੁੱਖ ਉਦੇਸ਼ ਮੁਗਲ ਸਾਮਰਾਜ ਦੇ ਰਾਜਕੁਮਾਰ ਦੇ ਨਾਲ ਰਾਜਾ ਰਾਮ ਸਿੰਘ ਨੂੰ ਭੇਜਣਾ ਸੀ, ਜੋ ਕਿ ਆਹੋਮ ਰਾਜਾ ਦੇ ਵਿਰੁੱਧ ਲੜਨ ਲਈ ਭੇਜੇ ਗਏ ਸਨ। ਗੁਰੂ ਜੀ ਨੇ ਦੋਹਾਂ ਧਿਰਾਂ ਵਿਚਕਾਰ ਸ਼ਾਂਤੀ ਬਣਾਈ। ਧੂਬਰੀ ਵਿੱਚ ਗੁਰੂ ਜੀ ਨੇ ਇੱਕ ਗੁਰਦੁਆਰਾ ਸਾਹਿਬ ਦੀ ਸਥਾਪਨਾ ਕੀਤੀ, ਜਿੱਥੇ ਗੁਰੂ ਨਾਨਕ ਦੇਵ ਜੀ ਪਹਿਲਾਂ ਆਏ ਸਨ। ਇਹ ਗੁਰਦੁਆਰਾ ਅੱਜ ਵੀ ਸਿੱਖਾਂ ਲਈ ਇੱਕ ਮਹੱਤਵਪੂਰਨ ਸਥਾਨ ਹੈ। ਗੁਰੂ ਕਾ ਬਾਗ। ਅਸਾਮ ਯਾਤਰਾ ਤੋਂ ਬਾਅਦ ਗੁਰੂ ਸਾਹਿਬ ਪਟਨਾ ਸਾਹਿਬ ਪਹੁੰਚੇ ਅਤੇ ਇੱਕ ਬਾਗ ਵਿੱਚ ਰੁਕੇ, ਜੋ ਕਿ ਰਹੀਮ ਬਖਸ਼ ਕਰੀਮ ਬਖਸ਼ ਦਾ ਸੀ। ਇਹ ਬਾਗ ਕਿਸੇ ਸੰਤ ਦੇ ਬਚਨਾਂ ਮੁਤਾਬਕ ਸੁੱਕ ਗਿਆ ਸੀ, ਪਰ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਗ ਵਿੱਚ ਆਏ ਤਾਂ ਬਾਗ ਹਰਿਆ ਭਰਿਆ ਹੋ ਗਿਆ।
ਇਸ ਸੋਚ ਨੂੰ ਜਨਮ ਦੇਣ ਵਾਲਾ ਗੁਰੂ ਅਰਜਨ ਦੇਵ ਜੀ ਦੇ ਵੱਡੇ ਭਰਾ ਪ੍ਰਿਥੀ ਚੰਦ ਦਾ ਪੋਤਰਾ ਹਰੀ ਜੀ ਮੀਣਾ ਸੀ। ਗੁਰੂ ਜੀ ਨੇ ਕਿਹਾ ਕਿ ਉਹ ਕੇਵਲ ਦਰਸ਼ਨਾਂ ਲਈ ਹੀ ਆਏ ਹਨ, ਪਰ ਖੁਦਗਰਜ਼ ਵਿਅਕਤੀਆਂ ਨੇ ਦਰਵਾਜ਼ੇ ਨਾ ਖੋਲ੍ਹੇ।
ਗੁਰੂ ਸਾਹਿਬ ਦਰਬਾਰ ਸਾਹਿਬ ਦੇ ਸਾਹਮਣੇ ਇੱਕ ਥੜੇ ਤੇ ਬੈਠ ਗਏ, ਜਿੱਥੇ ਕਿ ਗੁਰਦੁਆਰਾ ਥੜਾ ਸਾਹਿਬ ਸੁਸ਼ੋਭਿਤ ਹੈ, ਅਤੇ ਇਹ ਕਹਿ ਕੇ ਸਾਹਿਬ ਛੱਡ ਗਏ ਕਿ ਨਾ ਇਹ ਜਾਣੋ ਅੰਮ੍ਰਿਤਸਰੀਏ, ਤ੍ਰਿਸ਼ਨਾ ਅਗਨ ਤੇ ਅੰਤਰ ਸੜੀਏ। ਗੁਰੂ ਸਾਹਿਬ ਨੇ ਪਿੰਡ ਬੱਲੇ ਆਪਣੇ ਇੱਕ ਸੇਵਕ ਦੇ ਘਰ ਵਿਸਰਾਮ ਕੀਤਾ। ਆਖਰ ਅੰਮ੍ਰਿਤਸਰ ਦੀਆਂ ਬੀਬੀਆਂ ਅੱਗੇ ਆਈਆਂ ਅਤੇ ਗੁਰੂ ਸਾਹਿਬ ਦੇ ਪਿੱਛੇ ਬੱਲੇ ਪਹੁੰਚ ਗਈਆਂ। ਉਹਨਾਂ ਨੇ ਗੁਰੂ ਸਾਹਿਬ ਦੇ ਤਰਲੇ ਕੀਤੇ ਅਤੇ ਸਾਹਿਬ ਦੁਬਾਰਾ ਚਰਨ ਪਾਉਣ ਨੂੰ ਕਿਹਾ। ਗੁਰੂ ਸਾਹਿਬ ਨੇ ਮੁਸਕਰਾ ਕਰ ਕਿਹਾ, "ਮਾਈਆਂ ਰੱਬ ਰਜਾਈਆਂ ਭਗਤੀ ਲਾਈਆਂ।" ਗੁਰੂ ਸਾਹਿਬ ਨੇ ਸਭ ਨੂੰ ਮਾਫ਼ ਕਰ ਦਿੱਤਾ ਅਤੇ ਉਹਨਾਂ ਨੂੰ ਇੱਕ ਬਹੁਤ ਵੱਡੇ ਸਦੀਵੀ ਵਰਦਾਨ ਨਾਲ ਨਿਹਾਲ ਕਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਸਾਰੇ ਵਾਹਿਗੁਰੂ ਦੇ ਦਰਬਾਰ ਵਿੱਚ ਜੋ ਵਰਤਾਰਾ ਵਰਤ ਰਿਹਾ ਹੈ, ਉਸ ਨੂੰ ਸਰਵਣ ਕਰ ਰਹੇ ਸੀ। ਸਾਧ ਸੰਗਤ ਸੱਚਖੰਡ ਹੈ, ਸਤਸੰਗ ਨਿਵਾਸੀ। ਇਹ ਸੱਚੀ ਮੁੱਚੀ ਇਹ ਸੱਚਖੰਡ ਹੈ। ਇਸ ਸੱਚਖੰਡ ਦੀ ਪ੍ਰਾਪਤੀ ਤੁਹਾਨੂੰ ਕਿਧਰੇ ਨਹੀਂ ਹੋ ਸਕਦੀ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੋਦ ਵਿੱਚ ਜੁੜੀ ਹੋਈ ਸਾਧ ਸੰਗਤ ਦੀ ਸਿਰਜਣਾ ਵਿੱਚੋਂ ਮਿਲਦੀ ਹੈ। ਪਾਰ ਬ੍ਰਹਮ ਗੁਰ ਸ਼ਬਦ ਹੈ, ਭਾਉ ਭਗਤ ਅਭਿਆਸੀ। ਪਿਆਰ ਨਾਲ ਕੀਤੀ ਹੋਈ ਭਗਤੀ, ਜੋ ਗੁਰਬਾਣੀ ਦਾ ਕੀਰਤਨ ਹੈ, ਜੋ ਵਾਹਿਗੁਰੂ ਦੇ ਨਾਮ ਦਾ ਸਿਮਰਨ ਹੈ, ਇਹੀ ਭਗਤੀ ਹੈ। ਕੀਰਤਨ ਨਾਮ ਸਿਮਰਤ ਰਹੋ। ਜਦੋਂ ਅਸੀਂ ਕੀਰਤਨ ਸਰਵਣ ਕਰਦੇ ਹਾਂ ਤਾਂ ਸੱਚਮੁੱਚ ਤੁਸੀਂ ਨਾਮ ਦਾ ਸਿਮਰਨ ਕਰਦੇ ਹੋ। ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਇਸ ਸੰਗਤ ਵਿੱਚ ਵਾਹਿਗੁਰੂ ਵਰਤ ਰਿਹਾ ਹੈ। ਜਦੋਂ ਤੁਸੀਂ ਦਰਵਾਜ਼ਾ ਖੋਲ੍ਹ ਕੇ ਸਤਿਗੁਰੂ ਜੀ ਦੇ ਸਨਮੁਖ ਮੱਥਾ ਟੇਕਦੇ ਹੋ ਤੇ ਤੁਹਾਡਾ ਸਰੀਰ ਗੁਰਦੁਆਰਾ ਸਾਹਿਬ ਵਿੱਚ ਆਉਣ ਸਾਰ ਨਿਰਮਲ ਹੋ ਜਾਂਦਾ। You feel some difference. ਤੁਹਾਨੂੰ ਵੱਖਰਾ ਮਹਿਸੂਸ ਹੁੰਦਾ ਹੈ। ਬੱਚਿਆਂ ਦਾ ਪ੍ਰੋਗਰਾਮ ਭਾਈ ਸਾਹਿਬ ਨੇ ਰੱਖਿਆ ਹੈ, ਇਹ ਕਿਸੇ ਬੜੀ ਉੱਚੀ ਸੋਚ ਵਾਲੇ ਇਨਸਾਨ ਦਾ ਕੰਮ ਹੋ ਸਕਦਾ ਹੈ। ਜੈਸੇ ਸਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ ਇੱਕ ਸਿੱਖ ਕੋ ਸ਼ਬਦ ਸਿਖਾਏਗਾ।
ਬੱਚਿਆਂ ਨੂੰ ਸ਼ਬਦ ਸਿਖਾਣਾ ਸੋਨੇ, ਹੀਰੇ, ਮੋਤੀਆਂ ਦੇ ਸੱਤ ਮੰਦਰ ਬਣਾਉਣ ਦੇ ਬਰਾਬਰ ਪੁੰਨ ਹੈ। ਇੰਨਾ ਵੱਡਾ ਪੁੰਨ ਅੱਜ ਇਸ ਸੰਗਤ ਨੇ ਕੀਤਾ ਹੈ ਕਿ ਇਹਨਾਂ ਬੱਚਿਆਂ ਨੇ ਗੁਰੂ ਤੇਗ ਬਹਾਦਰ ਸਾਹਿਬ ਦੀ ਮਹਿਮਾ ਨੂੰ ਗਾਇਆ ਹੈ, ਬੋਲਿਆ ਹੈ, ਲਿਖਿਆ ਹੈ। ਤੇ ਇਹ ਬੱਚੇ ਕੌਣ ਹੋਣਗੇ? ਇਹ ਬੱਚੇ ਲਾਈਟ ਹਾਊਸ ਹੋਣਗੇ, ਇੱਕ ਰੋਸ਼ਨ ਮੀਨਾਰ ਹੋਣਗੇ ਸਿੱਖ ਕੌਮ ਦੇ ਅਤੇ ਆਪਣੇ ਫੈਮਿਲੀਜ਼ ਦੇ। ਜਿਨ੍ਹਾਂ ਦੇ ਮਾਤਾ ਪਿਤਾ ਇੱਥੇ ਬੈਠੇ ਹਨ, ਮੈਂ ਉਹਨਾਂ ਨੂੰ ਸਿਰ ਝੁਕਾ ਕੇ ਪ੍ਰਣਾਮ ਕਰਦਾ ਹਾਂ ਕਿ ਤੁਹਾਡੇ ਉੱਤੇ ਕਿਤਨੀ ਵਾਹਿਗੁਰੂ ਦੀ ਮਿਹਰ ਹੋਈ ਹੈ ਕਿ ਤੁਹਾਡੇ ਬੱਚੇ ਅੱਜ ਗੁਰੂ ਦਰਬਾਰ ਵਿੱਚ ਬੈਠ ਕੇ ਸੰਗਤਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ, ਨੌਵੇਂ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ, ਜਿਨ੍ਹਾਂ ਪ੍ਰਤੀ ਅਸੀਂ ਅਰਦਾਸ ਕਰਦੇ ਹਾਂ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਧਾ ਕੇ ਆਉਂਦੀਆਂ ਹਨ, ਆਪਣੇ ਆਪ ਆਉਂਦੀਆਂ ਹਨ ਨੌ ਨਿਧੀਆਂ। ਨੌ ਨਿਧੀਆਂ ਦਾ ਮਤਲਬ ਇਹ ਹੈ ਕਿ ਉਹ ਖਜ਼ਾਨਾ ਜੋ ਬੇਸ਼ਕੀਮਤੀ ਹੈ, ਜਿਸ ਦੀ ਕੀਮਤ ਨਹੀਂ ਪਾਈ ਜਾ ਸਕਦੀ, ਇਤਨਾ ਕੀਮਤੀ ਹੈ। ਗੁਰੂ ਤੇਗ ਬਹਾਦਰ ਸਾਹਿਬ ਨੂੰ ਯਾਦ ਕਰਨ ਨਾਲ ਉਹ ਨੌ ਨਿਧੀਆਂ ਆਪਣੇ ਆਪ ਹੀ ਧਾ ਕੇ ਘਰ ਚ ਆ ਜਾਂਦੀਆਂ ਹਨ।
ਸੋਰਠ ਮਹੱਲਾ ਪੰਜਵਾਂ। ਨਾਲ ਨਰਾਇਣ ਮੇਰੇ, ਜਮ ਦੂਤ ਨ ਆਵੈ ਨੇਰੇ। ਨਾਲ ਨਰਾਇਣ ਮੇਰੇ, ਜਮ ਦੂਤ ਨ ਆਵੈ ਨੇਰੇ। ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੀ ਸੱਚ ਸਾਖੈ। ਗੁਰ ਪੂਰੈ ਪੂਰੀ ਕੀਤੀ, ਦੁਸ਼ਮਨ ਮਾਰ ਬਿਡਾਰੀ ਸਗਲੇ, ਦਾਸ ਕੋ ਸੁਮਤ ਦਿੱਤੀ। ਰਹਾਉ। ਪ੍ਰਭ ਸਗਲੇ ਥਾਨ ਵਸਾਏ, ਸੁਖ ਸਾਂਦ ਫਿਰ ਆਏ। ਨਾਨਕ ਪ੍ਰਭ ਸਰਣਾਏ, ਜਿਨ ਸਗਲੇ ਰੋਗ ਮਿਟਾਏ।
ਪ੍ਰਭ ਸਗਲੇ ਥਾਨ ਵਸਾਏ। ਸੁਖ ਸਾਂਦ ਥਿਰ ਆਏ। ਨਾਨਕ ਪ੍ਰਭ ਸਰਣਾਏ। ਜਿਨ ਸਗਲੇ ਰੋਗ ਮਿਟਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Universal sikh welfare society ਜੋ ਸੰਨ 1980 ਤੋਂ ਸੇਵਾ ਵਿੱਚ ਹੈ, ਮੇਨ ਪਹਿਲਾਂ ਲੰਗਰਾਂ ਦੀ ਸੇਵਾ ਕਰਦੀ ਸੀ, ਫਿਰ ਧਰਮ ਪ੍ਰਚਾਰ ਦੇ ਖੇਤਰ ਵਿੱਚ ਹੌਲੀ ਹੌਲੀ ਸਟੈਪ ਲੈਣੇ ਸ਼ੁਰੂ ਕੀਤੇ। ਜਦੋਂ ਅਸੀਂ ਸ਼ਤਾਬਦੀਆਂ ਦੇ ਵਿੱਚ ਹਿੱਸਾ ਲੈਣਾ ਸ਼ੁਰੂ ਕੀਤਾ, ਸਭ ਤੋਂ ਪਹਿਲਾਂ 2008 ਦੇ ਵਿੱਚ ਹਜ਼ੂਰ ਸਾਹਿਬ ਸ਼ਤਾਬਦੀ ਮਨਾਈ, ਉਹਦੇ 'ਚ ਹਿੱਸਾ ਲਿਆ। 2001 'ਚ ਗੁਰੂ ਤੇਗ ਬਹਾਦਰ ਸਾਹਿਬ ਦੇ ਅਵਤਾਰ ਪੁਰਬ ਦੀ ਸ਼ਤਾਬਦੀ, ਉਹਦੇ ਵਿੱਚ ਹਿੱਸਾ ਵੀ ਲਿਆ। ਜਦੋਂ ਹੁਣ 2025 ਦੀ ਸ਼ਤਾਬਦੀ ਗੁਰੂ ਤੇਗ ਬਹਾਦਰ ਸਾਹਿਬ ਦੀ ਨਵੰਬਰ 2025 ਵਿੱਚ ਹੈ ਜਿਹੜੀ, ਉਸ ਸੰਬੰਧੀ ਅਸੀਂ 2024 ਦੇ ਵਿੱਚ ਮੀਟਿੰਗ ਕਰਕੇ ਸਮੂਹ ਕਮੇਟੀ ਮੈਂਬਰਾਂ ਨੇ ਇਹ ਫੈਸਲਾ ਲਿਆ ਕਿ ਅਸੀਂ ਇਸ ਸ਼ਤਾਬਦੀ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਲੈਣਾ ਹੈ। ਇਸ ਲਈ ਅਸੀਂ 6 ਦਸੰਬਰ 2024 ਨੂੰ ਸੁਸਾਇਟੀ ਦੇ ਮੈਂਬਰ ਗੁਰਦੁਆਰਾ ਸੀਸਗੰਜ ਦਿੱਲੀ, ਉੱਥੇ ਜਾ ਕੇ ਅਰਦਾਸ ਬੇਨਤੀ ਕੀਤੀ। ਜੋ ਅਸੀਂ ਪ੍ਰੋਗਰਾਮ ਉਲੀਕਿਆ ਹੈ, ਇਹ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਨਾਲ ਨੇਪਰੇ ਚੜ੍ਹੇ। ਉਸ ਉਲੀਕੇ ਪ੍ਰੋਗਰਾਮ ਦੇ ਵਿੱਚ ਸੰਗਤ ਕੋਲੋਂ ਸਹਿਜ ਪਾਠ ਕਰਵਾਉਣੇ, ਨਵੇਂ ਮਹੱਲੇ ਦੇ ਸ਼ਲੋਕ, ਇੱਕ ਨਵੀਂ ਜੋ ਕਿ ਅਸੀਂ ਕਾਰਵਾਈ ਸ਼ੁਰੂ ਕੀਤੀ ਸੀ ਬਾਲ ਦਰਬਾਰ, ਇਹ ਇਸ ਕਰਕੇ ਸ਼ੁਰੂ ਕੀਤੇ ਆ ਕਿਉਂਕਿ ਬੱਚੇ ਜਿਹੜੇ ਹੁਣ ਇਸ ਬਾਲ ਦਰਬਾਰ ਦੇ ਵਿੱਚ ਹਿੱਸਾ ਲੈਣਗੇ, ਉਹ ਆਪਣੇ ਗੁਰਸਿੱਖੀ ਵਿੱਚ ਪੱਕੇ ਰਹਿਣਗੇ, ਵੱਡੇ ਹੋ ਕੇ ਵੀ ਉਹ ਇਸ ਪਾਸੇ ਚੱਲਣਗੇ। ਇਸ ਦਾ ਮਕਸਦ ਹੈ ਕਿ ਆਉਣ ਵਾਲੀ ਪੀੜ੍ਹੀ ਨੂੰ ਇਹ ਪਤਾ ਲੱਗ ਸਕੇ ਵੀ ਗੁਰਦੁਆਰਿਆਂ ਦੇ ਵਿੱਚ ਗੁਰਮਤਿ ਸਮਾਗਮ ਕਿਸ ਤਰ੍ਹਾਂ ਹੁੰਦੇ ਹਨ। ਇਸ ਦਾ ਮੁੱਖ ਮਕਸਦ ਇਹ ਹੈ ਕਿ ਸਾਰਿਆਂ ਨੂੰ, ਅਗਰ ਇਹ ਬੱਚੇ ਪ੍ਰੋਗਰਾਮ ਹੋਰ ਜਿੱਥੇ ਜਾ ਕੇ ਵੀ ਕਰਨਗੇ, ਦੂਜੇ ਬੱਚੇ ਇਹਨਾਂ ਨੂੰ ਦੇਖ ਕੇ ਪ੍ਰੇਰਿਤ ਹੋਣਗੇ ਵੀ ਇਹ ਬੱਚੇ ਪ੍ਰੋਗਰਾਮ ਕਰ ਸਕਦੇ ਆ, ਅਸੀਂ ਵੀ ਕਰ ਸਕਦੇ ਹਾਂ। ਇਸ ਨਾਲ ਜਿਹੜਾ ਸਿੱਖੀ ਦਾ ਬੂਟਾ ਹੈ, ਉਹ ਹੋਰ ਪ੍ਰਫੁੱਲਤ ਹੋਏਗਾ, ਵਧੇਗਾ, ਫੁੱਲੇਗਾ। ਇਸ ਦੇ ਨਾਲ ਜੋ ਹੋਰ ਪ੍ਰੋਗਰਾਮ ਉਲੀਕੇ ਹੈ, ਉਸ ਦੇ ਵਿੱਚ ਗੁਰਦੁਆਰਾ ਸੀਸਗੰਜ ਸਾਹਿਬ, ਅਨੰਦਪੁਰ ਸਾਹਿਬ, 14 ਨਵੰਬਰ 2025 ਨੂੰ ਅਖੰਡ ਪਾਠ ਸਾਹਿਬ ਆਰੰਭ ਹੋਏਗਾ, ਜਿਸ ਦੇ ਭੋਗ 16 ਨਵੰਬਰ 2025 ਨੂੰ ਪਾਏ ਜਾਣਗੇ। ਉਸ ਦਿਨ ਜਿੰਨੇ ਸਹਿਜ ਪਾਠ ਔਰ ਨੌਵੇਂ ਮਹੱਲੇ ਦੇ ਸ਼ਲੋਕ ਸੰਗਤ ਕਰੇਗੀ, ਸਾਰਿਆਂ ਦੀ ਸਾਂਝੀ ਅਰਦਾਸ ਗੁਰਦੁਆਰਾ ਸੀਸਗੰਜ ਅਨੰਦਪੁਰ ਸਾਹਿਬ ਹੋਏਗੀ। ਪਟਿਆਲੇ ਤੋਂ ਇੱਕ ਨਗਰ ਕੀਰਤਨ ਅਨੰਦਪੁਰ ਸਾਹਿਬ ਸੀਸਗੰਜ ਗੁਰਦੁਆਰੇ ਲੈ ਕੇ ਜਾਣਾ ਹੈ। ਬੱਚਿਆਂ ਨੂੰ ਉਤਸ਼ਾਹਿਤ ਕਰਨ ਲਈ ਇੱਕ ਸ਼ਬਦ ਗਾਇਨ ਮੁਕਾਬਲਾ, ਜੋ ਕਿ ਅਕਤੂਬਰ ਜਾਂ ਨਵੰਬਰ ਦੇ ਵਿੱਚ ਕਰਾਇਆ ਜਾਏਗਾ, ਉਸ ਦੀ ਡੇਟ ਦੱਸੀ ਜਾਏਗੀ। ਉਸ ਨਾਲ ਬੱਚਿਆਂ ਦੇ ਵਿੱਚ ਹੋਰ ਕੀਰਤਨ ਦੀ ਜਿਹੜੀ ਹੈ ਇੱਛਾ ਪ੍ਰਗਟ ਹੋਏਗੀ। ਆਪਾਂ ਸਾਰੇ ਪ੍ਰੋਗਰਾਮ ਜਿਹੜੇ ਹੈ ਪਹਿਲਾਂ 2024 ਵਿੱਚ ਉਲੀਕੇ ਸਨ, ਉਹਨਾਂ ਦੇ ਮੁਤਾਬਕ ਇੱਕ ਆਪਣੇ ਆਪਣੇ ਏਰੀਆ ਦੇ ਵਿੱਚ ਪ੍ਰਭਾਤ ਫੇਰੀਆਂ ਵੀ ਕੱਢਾਂਗੇ, ਨਗਰ ਕੀਰਤਨ ਲੋਕਲ ਉਹ ਵੀ ਕੀਤੇ ਜਾਣਗੇ। ਸਾਰਾ ਪ੍ਰੋਗਰਾਮ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਜੋ ਲੋਕਲ ਹਨ ਅਤੇ ਸੁਸਾਇਟੀਆਂ ਦੇ ਸਹਿਯੋਗ ਨਾਲ ਨੇਪਰੇ ਚਾੜ੍ਹਿਆ ਜਾਏਗਾ। ਇਹ ਸਾਰਾ ਪ੍ਰੋਗਰਾਮ 2024 ਵਿੱਚ ਉਲੀਕਿਆ ਗਿਆ ਸੀ। ਹੁਣ ਸੰਗਤਾਂ ਦੇ ਸਹਿਯੋਗ ਨਾਲ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਸਹਿਯੋਗ ਨਾਲ ਔਰ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਨਾਲ ਇਹ ਇੱਕ ਇੱਕ ਕਰਕੇ ਜੋ ਕਾਰਵਾਈ ਹੈ, ਉਸ ਨੂੰ ਨੇਪਰੇ ਚਾੜ੍ਹਿਆ ਜਾ ਰਿਹਾ ਹੈ। ਅਕਾਲ ਪੁਰਖ ਵਾਹਿਗੁਰੂ ਦੀ ਅਪਾਰ ਬਖਸ਼ਿਸ਼ ਹੈ।